ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇ ਦਿੱਤਾ ਗਿਆ ਸਰਕਾਰ ਦੇ ਵੱਲੋਂ, ਕਿਸ ਤਰ੍ਹਾਂ ਲੱਗਦਾ?
ਇਹ ਤਾਂ ਸਭ ਤੋਂ ਵਧੀਆ ਫੈਸਲਾ ਜੀ, ਇਸ ਤੋਂ ਵਧੀਆ ਫੈਸਲਾ ਤੇ ਹੋ ਹੀ ਨਹੀਂ ਸਕਦਾ ਸਾਡੇ ਲਈ, ਅੰਮ੍ਰਿਤਸਰੀਆਂ ਲਈ ਖਾਸ ਤੌਰ।
ਹੂੰ ਹੂੰ ਬਿਲਕੁਲ, ਬੜੇ ਅ, ਦੇਰ ਦੀ ਮੰਗ ਸੀ ਅ, ਹਨਾ, ਲੋਕਾਂ ਦੀ ਦੋ ਹਜ਼ਾਰ ਸੱਤ ਤੋਂ ਮੰਗ ਚੱਲਦੀ ਪਈ
ਅਸੀਂ ਤੇ ਜਦੋਂ ਹੋਸ਼ ਸੰਭਾਲੀ ਉਦੋਂ ਦੀ ਇਹ ਮੰਗ ਕਰ ਰਹੇ ਹਾਂ। ਕੋਈ ਰਸਤੇ ਦੇ ਵਿੱਚ ਖਲੋਂਦਾ, ਉਹਨੂੰ ਰੋਕਦੇ ਆ ਵੀ ਸਿਗਰਟ ਨਹੀਂ ਪੀਣੀ। ਬਾਕੀ ਇਹਦੇ ਵਿੱਚ ਦਰਜੇ ਦੇ ਨਾਲ ਨਾਲ ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਵੀ ਛੋਟੇ ਛੋਟੇ ਚਾਹੇ ਹੋਰਡਿੰਗ ਜਾਂ ਛੋਟੇ ਪੋਸਟਰ ਜ਼ਰੂਰ ਲਾਏ ਜਾਣ ਵੀ ਇਸ ਰੋਡ ਦੇ ਉੱਤੇ ਪਤਾ ਲੱਗੇ ਵੀ ਸਿਗਰਟ, ਬੀੜੀ, ਤੰਬਾਕੂ ਜਾਂ ਇਹ ਚੀਜ਼ਾਂ ਦੀ ਵਰਤੋਂ ਨਾ ਕੀਤੀ।
ਤਾਂ ਜੋ ਲੋਕਾਂ ਨੂੰ ਪਤਾ ਲੱਗੇ, ਬੋਲਦੇ ਨਾਲ। ਵੇਖੋ, ਕੈਮਰੇ ਸਾਹਮਣੇ ਮੈਂ ਵੀ ਆ, ਮੈਂ ਹੁਣੇ ਚੱਲਦਾ ਤੁਹਾਡੇ ਨਾਲ, ਮੈਂ ਹੋਟਲ ਦੇ ਅੰਦਰ ਵੜਾਂਗਾ, ਤੁਸੀਂ ਦੱਸੋ ਸਹੀ ਕਿਹੜਾ ਵਾ। ਬਿਲਕੁਲ, ਹੋਟਲਾਂ ਦੇ ਅੰਦਰ ਜਿਹੜੇ ਕੰਮ ਹੁੰਦੇ ਆ, ਵੀਰ ਕਹਿੰਦੇ ਪਏ ਨੇ ਉਹ ਵੀ ਬੰਦ ਹੋਣੇ ਚਾਹੀਦੇ। ਇੱਥੇ ਤਮਾਮ ਹੋਟਲ ਨੇ ਜਿੱਥੇ ਇਸ ਤਰ੍ਹਾਂ ਦੇ ਗਲਤ ਕੰਮ ਹੁੰਦੇ ਨੇ। ਨਿਹੰਗ ਸਿੰਘਾਂ ਵੱਲੋਂ ਬੜੀ ਵਾਰ ਉਹਨਾਂ ਤੇ ਸਖਤੀ ਕੀਤੀ ਗਈ ਹੈ, ਪ੍ਰਸ਼ਾਸਨ ਵੱਲੋਂ ਕੀਤੀ ਗਈ, ਪਰ ਫਿਰ ਵੀ ਉਹ ਕੰਮ ਨਹੀਂ ਬੰਦ ਹੁੰਦੇ। ਅੱਜ ਤੋਂ ਬਾਅਦ
ਦੇਖੋ ਜੀ, ਹੋਏ ਤੇ ਸਭ ਤੋਂ ਵਧੀਆ ਗੱਲ ਹੈ, ਪਰ ਜੋ ਸ਼ਹਿਰ ਦਾ ਹਾਲ ਬਣਿਆ, ਹਰ ਥਾਂ ਤੇ ਕੂੜਾ ਬਹੁਤ ਜ਼ਿਆਦਾ ਰਿਹਾ ਹੈ, ਬਾਕੀ ਹਰ ਥਾਂ ਤੇ ਗੰਦਗੀ ਹੈ, ਪਰ ਜਿਹੜਾ ਬਾਹਰ ਟੂਰਿਸਟ ਆ ਰਿਹਾ ਵਾ, ਉਹਦੇ ਵਾਸਤੇ ਚੰਗੀ ਗੱਲ ਨਹੀਂ।
ਇਹ ਇਹ ਫੈਸਲੇ ਤੋਂ ਬਾਅਦ ਲੱਗਦਾ ਵਾ ਕਿ ਸਾਰਾ ਕੁਝ ਸੁਧਰ ਜਾਏਗਾ, ਵਧੀਆ ਹੋ ਜਾਏਗਾ?
ਸੁਧਰਦੇ ਤੇ ਚੰਗੀ ਗੱਲ ਹੈ, ਸਰਕਾਰ ਵਾਸਤੇ ਵਧੀਆ ਗੱਲ ਹੈ।
ਲੱਗਦਾ ਕਿ ਇਸ ਤਰ੍ਹਾਂ ਦਾ ਫੈਸਲਾ ਬਹੁਤ ਚਿਰ ਪਹਿਲੇ ਲੈਣਾ ਚਾਹੀਦਾ ਸੀ, ਕਿਉਂਕਿ ਅ, ਅ, ਮੰਗ ਸੀ, ਆਮ ਜਨਤਾ ਦੀ ਮੰਗ ਸੀ, ਆਮ ਸ਼ਰਧਾਲੂਆਂ ਦੀ ਮੰਗ ਸੀ ਕਿ ਮੀਟ, ਸ਼ਰਾਬ, ਤੰਬਾਕੂ, ਬੀੜੀ ਇਹ ਆਸ-ਪਾਸ ਨਹੀਂ ਹੋਣੇ ਚਾਹੀਦੇ ਅੰਮ੍ਰਿ- ਅੰਮ੍ਰਿਤਸਰ ਦੇ ਵਿੱਚ।
ਹਾਂਜੀ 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 ਚੜ੍ਹ ਬਹੁਤ ਬਹੁਤ ਵਧੀਆ ਫੈਸਲਾ ਜੀ।
ਨਹੀਂ ਸੀ ਮੁੱਕਦੇ ਪਏ ਹਨ। ਹੁਣ ਇੱਕ ਵਧੀਆ ਫੈਸਲਾ ਸਰਕਾਰ ਜਿਹੜੀ ਆ
ਸ਼ਹਿਰਾਂ ਦਾ ਕੂੜਾ ਤੇ ਚੁਕਾਓ।
ਉਹ ਸਰ ਅ- ਅੱਜ ਹੀ ਅੱਜ ਹੀ ਫੈਸਲਾ ਲਿੱਤਾ ਸਰਕਾਰ ਨੇ, ਅੱਜ ਹੀ ਫੈਸਲਾ ਲਿੱਤਾ।
ਹਾਂਜੀ, ਬਹੁਤ ਵਧੀਆ ਫਿਰ ਇਹ ਧੰਨਵਾਦ ਹੈ ਸਰਕਾਰ ਦਾ।
ਨਹੀਂ, ਵੀਡੀਓ ਮੈਂ ਕੱਲ ਦੀ ਵੇਖੀ ਆ।
ਅੱਜ ਕੱਲ ਦੇ ਵਿੱਚ।
ਠੇਕੇ ਦੇ ਅੱਗੇ ਵੀ ਸ਼ਹਿਰ ਦੇ ਅੰਦਰ ਕੋਈ ਨਹੀਂ ਗਏ ਹੈਗੇ ਤੇ ਬਾਹਰ ਹੀ ਆ।
ਹਾਂਜੀ, ਹਾਂ ਹਾਂ ਹੁਣ ਤੁਸੀਂ ਕੀ ਚਾਹੁੰਦੇ ਹੋ?
ਇਹ ਬਾਹਰੋਂ ਹੀ ਚੁਕਾਣ।
ਵਾਹਿਗੁਰੂ ਜੀ ਦਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਦੇ ਵੱਲੋਂ ਬਹੁਤ ਸਾਰੇ ਫੈਸਲੇ ਲਿੱਤੇ ਗਏ ਨੇ। ਉਹਨਾਂ ਫੈਸਲਿਆਂ ਦੇ ਵਿੱਚੋਂ ਇੱਕ ਅਹਿਮ ਫੈਸਲਾ ਹੈ ਕਿ ਪੰਜਾਬ ਦੇ ਤਿੰਨ ਸ਼ਹਿਰ ਸ਼੍ਰੀ ਅਨੰਦਪੁਰ ਸਾਹਿਬ, ਤਲਵੰਡੀ ਸਾਬੋ ਅਤੇ Sri Amritsar Sahib ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ। ਇਸ ਲਈ ਅਸੀਂ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਬਿਲਕੁਲ ਕਰੀਬ ਮੌਜੂਦ ਹਾਂ। ਜਲਿਆਂਵਾਲਾ ਬਾਗ ਦੇਖ ਸਕਦੇ ਹੋ, ਇਸ ਜਲਿਆਂਵਾਲੇ ਬਾਗ ਦੇ ਬਿਲਕੁਲ ਬਾਹਰ ਮੌਜੂਦ ਹੈ, ਜਿੱਥੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਜਿਹੜੇ ਲੋਕ ਨੇ ਇੱਥੋਂ ਦੇ, ਉਹਨਾਂ ਦੇ ਨਾਲ ਗੱਲਬਾਤ ਸਾਂਝੀ ਕਰਦੇ ਹਾਂ ਕਿ ਇਹ ਸਰਕਾਰ ਦੇ ਇਸ ਫੈਸਲੇ ਤੋਂ ਬਾਅਦ ਕਿਸ ਤਰ੍ਹਾਂ ਦੇਖਦੇ ਹੋ, ਇਸ ਫੈਸਲੇ ਦੇ ਉੱਤੇ ਲੋਕਾਂ ਦੀ ਕੀ ਪ੍ਰਤੀਕਿਰਿਆ, ਅਸੀਂ ਉਹ ਵੀ ਜਾਣਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਤੁਹਾਨੂੰ ਦੱਸ ਦਈਏ ਕਿ ਚੰਡੀਗੜ੍ਹ ਤੋਂ ਬਾਹਰ ਪਹਿਲੀ ਵਾਰ ਵਿਧਾਨ ਸਭਾ ਲੱਗੀ ਹੈ, ਜਿਹੜੀ ਅਨੰਦਪੁਰ ਸਾਹਿਬ ਲੱਗੀ ਆ, ਜਿਹਦੇ ਵਿੱਚ ਬਹੁਤ ਸਾਰੇ ਮਤੇ ਪਾਸ ਕੀਤੇ ਜਾ ਰਹੇ ਆ, ਬਹੁਤ ਸਾਰੇ ਫੈਸਲੇ ਲਿੱਤੇ ਗਏ ਨੇ। ਤਾਂ ਇਹ ਜਿਹੜਾ ਫੈਸਲਾ ਲਿੱਤਾ ਗਿਆ ਪਵਿੱਤਰ ਸ਼ਹਿਰ ਦਾ, ਇਹ ਫੈਸਲਾ ਬਹੁਤ ਸਮੇਂ ਤੋਂ ਲੋਕਾਂ ਦੀ ਅ, ਕਿਤੇ ਨਾ ਕਿਤੇ ਉਮੀਦ ਸੀ, ਅਪੀਲ ਸੀ ਕਿ ਇਹ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ। ਤਾਂ ਅੱਜ ਇਹ ਲੰਬੇ ਸਮੇਂ ਤੋਂ ਬਾਅਦ ਇਹ ਜਿਹੜਾ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਸੱਤ ਦੇ ਵਿੱਚ ਵੀ ਜਦੋਂ ਅਕਾਲੀ ਭਾਜਪਾ ਦੀ ਸਰਕਾਰ ਸੀ, ਉਦੋਂ ਵੀ ਲਗਾਤਾਰ ਇਹੋ ਹੀ ਮੰਗ ਕਿਤੇ ਨਾ ਕਿਤੇ ਉੱਠਦੀ ਪਈ ਸੀ ਕਿ ਇਹ ਇਹਨਾਂ ਸ਼ਹਿਰਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ। ਤਾਂ ਅੱਜ ਕਿਤੇ ਨਾ ਕਿਤੇ ਸਰਕਾਰ ਦੇ ਵੱਲੋਂ ਇਹ ਖਾਸ ਫੈਸਲਾ ਲਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਹੁਣ ਬਹੁਤ ਸਾਰੀਆਂ ਹਦਾਇਤਾਂ ਦਿੱਤੀਆਂ ਜਾਣਗੀਆਂ, ਸਾਫ਼ ਸਫਾਈ ਦਾ ਖਾਸ ਧਿਆਨ ਰੱਖਿਆ ਜਾਏਗਾ। ਅੰਮ੍ਰਿਤਸਰ ਦੇ ਜਿਹੜੇ ਅੰਦਰੂਨੀ ਇਲਾਕੇ ਨੇ, ਉਹਨਾਂ ਨੂੰ ਪਵਿੱਤਰ ਸ਼ਹਿਰ ਦਾ ਜਿਹੜਾ ਵਾ ਦਰਜਾ ਜ਼ਰੂਰ ਦਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਟ੍ਰੈਫਿਕ ਦੀ ਸਮੱਸਿਆ ਨਹੀਂ ਹੋਏਗੀ, ਸਾਫ਼ ਸਫਾਈ ਦਾ ਖਾਸ ਧਿਆਨ ਰੱਖਿਆ ਜਾਏਗਾ। ਮੀਟ, ਸ਼ਰਾਬ, ਤਮਾਕੂ, ਬੀੜੀ ਦੀਆਂ ਜਿਹੜੀਆਂ ਦੁਕਾਨਾਂ ਨੇ ਉਹ ਬਿਲਕੁਲ ਵੀ ਇੱਥੇ ਆਸ-ਪਾਸ ਨਜ਼ਰ ਨਹੀਂ ਆਉਣਗੀਆਂ। ਕੁਝ ਲੋਕਾਂ ਦੇ ਨਾਲ ਜ਼ਰੂਰ ਅਸੀਂ ਗੱਲਬਾਤ ਕਰਦੇ ਹਾਂ। ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ ਸਰਕਾਰ ਦੇ ਵੱਲੋਂ?
ਸਰਕਾਰ ਦੇ ਵੱਲੋਂ ਇਹ ਕਹਿਣਾ ਚਾਹੁੰਦਾ ਵਾਂ ਕਿ ਸਭ ਨੂੰ ਸਹੂਲਤਾਂ ਮਿਲਣੀ ਚਾਹੀਦੀ ਹੈ ਇੱਥੇ ਵਧੀਆ ਤੋਂ ਵਧੀਆ, ਮਤਲਬ ਕਿ ਪਾਰਕਿੰਗ ਦਾ ਉਹ ਪਲੇਸ ਬੰਦ ਕਰ ਦਿੱਤਾ ਜਾਣਾ ਚਾਹੀਦਾ, ਠੀਕ ਹੈ ਨਾ?
ਹਾਂ ਹਾਂ
ਉੱਥੋਂ ਦੀ ਆਪਣਾ ਰਸਤਾ ਜਿਹੜਾ ਹੈਗਾ ਬਾਹਰ, ਜਿਹੜਾ ਰਸਤਾ ਜਾਮ ਹੁੰਦਾ ਵਾ।
ਇੱਕ ਫੈਸਲਾ ਲਿੱਤਾ ਗਿਆ ਕਿ ਪਵਿੱਤਰ ਸ਼ਹਿਰ ਦੇ ਦਰਜੇ ਦੇ ਵਿੱਚ ਸਭ ਕੁਝ ਆ ਜਾਂਦਾ ਹੈ ਕਿ ਪਾਰਕਿੰਗ ਦੀ ਕੋਈ ਸਮੱਸਿਆ ਨਹੀਂ ਹੋਏਗੀ, ਕੂੜੇ ਦੀ ਕੋਈ ਸਮੱਸਿਆ ਨਹੀਂ ਹੋਏਗੀ, ਬੀੜੀ, ਸਿਗਰਟ, ਤਮਾਕੂ, ਸ਼ਰਾਬ ਇਹ ਜਿਹੜੀਆਂ ਦੁਕਾਨਾਂ ਬਿਲਕੁਲ ਨਹੀਂ ਹੋਣਗੀਆਂ ਆਸ-ਪਾਸ ਜਿਹੜੇ ਅੰਦਰੂਨੀ ਇਲਾਕੇ ਨੇ। ਵਧੀਆ ਫੈਸਲਾ।
ਵਧੀਆ ਫੈਸਲਾ।
ਹਾਂ ਬਿਲਕੁਲ, ਇਹ ਇਹ ਫੈਸਲਾ ਜਿਹੜਾ ਕਿਤੇ ਨਾ ਕਿਤੇ ਖਾਸ ਹੈ। ਆਮ ਜਿਹੜੀ ਜਨਤਾ ਹੈ, ਅਸੀਂ ਉਹਨਾਂ ਦੇ ਨਾਲ ਜ਼ਰੂਰ ਰਾਬਤਾ ਕਾਇਮ ਕਰਦੇ ਹਾਂ, ਉਹਨਾਂ ਦੇ ਨਾਲ ਗੱਲਬਾਤ ਜ਼ਰੂਰ ਕਰਦੇ ਹਾਂ, ਕਿਉਂਕਿ ਇੱਥੇ ਜਿਹੜੀਆਂ ਦੁਕਾਨਾਂ ਨੇ ਉਹਨਾਂ ਦੀ ਨਜ਼ਰ ਜ਼ਰੂਰ ਬਣੀ ਹੋਈ ਹੈ ਕਿ ਸਰਕਾਰ ਦੇ ਵੱਲੋਂ ਕੀ ਫੈਸਲਾ ਲਿੱਤਾ ਜਾਂਦਾ। ਤਾਂ ਇਹ ਫੈਸਲਾ ਜਿਹੜਾ ਲਿੱਤਾ ਗਿਆ ਉਹ ਕਿਤੇ ਨਾ ਕਿਤੇ ਖਾਸ ਵੀ ਹੈ, ਅਹਿਮ ਫੈਸਲਾ ਹੈ, ਜਿਹੜੇ ਫੈਸਲੇ ਦੇ ਵਾਸਤੇ ਕਿਤੇ ਨਾ ਕਿਤੇ ਹਰ ਕੋਈ ਕਿਤੇ ਨਾ ਕਿਤੇ ਅਪੀਲ ਜ਼ਰੂਰ ਕਰਦਾ ਪਿਆ ਸੀ। ਵੀਰ ਜੀ ਉਹਨੇ ਮੌਜੂਦ ਹੈ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਪੰਜਾਬ ਸਰਕਾਰ ਦੇ ਵੱਲੋਂ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇਣ ਦੀ ਜਿਹੜੀ ਤਿਆਰੀ ਪੂਰੀ ਕਰ ਦਿੱਤੀ ਗਈ ਹੈ, ਕੀ ਕਹਿਣਾ ਚਾਹੁੰਦੇ ਹੋ? ਖਾਸ ਤਿਆਰੀ।
ਵਧੀਆ ਕੀਤਾ ਜੀ ਇਹਨਾਂ ਨੇ, ਸੋ ਜਿਹੜਾ ਪ੍ਰੋਗਰਾਮ ਕਰਦੇ ਪਏ ਆ।
ਹਾਂ ਹਾਂ ਅੰਮ੍ਰਿਤਸਰ ਦੇ ਵਿੱਚ ਹੁਣ ਖੂਬਸੂਰਤੀ ਅਸੀਂ ਕਹਿ ਸਕਦੇ ਕਿ ਪਹਿਲਾਂ ਵੀ ਅੰਮ੍ਰਿਤਸਰ ਖੂਬਸੂਰਤ ਸੀ, ਪਰ ਹੁਣ ਹੋਰ ਖੂਬਸੂਰਤ ਬਣਾਇਆ ਜਾਏਗਾ, ਹੋਰ ਵੱਧ ਗਿਆ ਵਧੀਆ।
ਥੋੜ੍ਹਾ ਹਾਂਜੀ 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 ਆਹ ਸੋ ਵਧੀਆ, ਥੋੜ੍ਹਾ ਲੋਕਾਂ 'ਤੇ ਪ੍ਰਭਾਵ ਪਏਗਾ ਥੋੜ੍ਹਾ ਜਿਹਾ, ਲੋਕਾਂ ਨੂੰ ਵੇਖਣ ਲਈ ਟੂਰਿਜ਼ਮ ਵਧ ਟੂਰਿਜ਼ਮ ਵਧੇਗਾ ਇਹਦੇ ਨਾਲ ਅਤੇ ਦੁਕਾਨਦਾਰਾਂ ਨੂੰ ਥੋੜ੍ਹਾ ਵਾਧਾ ਹੋਏਗਾ ਇਹਦੇ ਨਾਲ ਥੋੜ੍ਹਾ ਜਿਹਾ।
ਹਾਂ ਹਾਂ ਸਾਫ ਸਫਾਈ ਦਾ ਸਾਥ ਦੇਵੋਗੇ ਸਰਕਾਰ ਦੇ ਨਾਲ ਤੁਸੀਂ?
ਹਾਂ, ਸਫਾਈ ਸਫਾਈ ਦਾ, ਹਾਂ ਹਾਂ ਜੀ ਜੀ ਹਾਂਜੀ ਹਾਂਜੀ।
ਬਿਲਕੁਲ। ਆ ਬਿਲਕੁਲ, ਸਰਕਾਰ ਦੇ ਨਾਲ ਸਾਫ ਸਫਾਈ ਦਾ ਧਿਆਨ ਜਿਹੜਾ ਵਾ ਉਹ ਜ਼ਰੂਰ ਰੱਖਿਆ ਜਾਏਗਾ, ਰੱਖਣਾ ਪਵੇਗਾ ਵੀ। ਸਾਫ ਸਫਾਈ ਦਾ ਧਿਆਨ ਹਰ ਪਾਸੇ ਹੋਏਗਾ, ਟ੍ਰੈਫਿਕ ਦਾ ਧਿਆਨ ਹਰ ਪਾਸੇ ਹੋਏਗਾ। ਤਮਾਕੂ, ਬੀੜੀ, ਸਿਗਰਟ, ਸ਼ਰਾਬ ਇਹ ਦੁਕਾਨਾਂ ਜਿਹੜੀਆਂ ਇੱਥੇ ਨਜ਼ਰ ਨਹੀਂ ਆਉਣਗੀਆਂ, ਜਿਸ ਵਜ੍ਹਾ ਕਰਕੇ ਇਹ ਖਾਸ ਜਿਹੜਾ ਫੈਸਲਾ ਜ਼ਰੂਰ ਰੱਖਿਆ ਗਿਆ। ਤਾਂ ਕੁਝ ਹੋਰ ਵੀ ਲੋਕ ਨੇ, ਉਹਨਾਂ ਦੇ ਨਾਲ ਅਸੀਂ ਜ਼ਰੂਰ ਗੱਲਬਾਤ ਸਾਂਝੀ ਕਰਦੇ ਹਾਂ ਕਿ ਕਿਸ ਤਰੀਕੇ ਨਾਲ ਜਿਹੜੀ ਤਿਆਰੀ ਹੈ ਉਹ ਰੱਖੀ ਗਈ ਹੈ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੀ? ਠੀਕ ਹੋ?
ਠੀਕ ਹੈ।
ਅੱਛਾ, ਪੰਜਾਬ ਸਰਕਾਰ ਵੱਲੋਂ ਫੈਸਲਾ ਲਿੱਤਾ ਗਿਆ ਕਿ ਅੰਮ੍ਰਿਤਸਰ ਦੇ ਅੰਦਰੂਨੀ ਇਲਾਕੇ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇ ਦਿੱਤਾ ਗਿਆ।
ਬਹੁਤ ਸੋਹਣੀ ਗੱਲ ਹੈ, ਬਹੁਤ ਸੋਹਣੀ ਗੱਲ ਹੈ।
ਹਾਂ
ਪਵਿੱਤਰ ਸ਼ਹਿਰ ਨੂੰ ਪਰ ਮੀਟ ਮੁਰਗੇ ਨਾ ਇੱਥੇ ਬਣਨ ਸ਼ਹਿਰ ਦੇ ਵਿੱਚ, ਦਾਲ ਫੁਲਕੇ ਦੇ ਚੱਲਦੇ ਹੀ ਪਏ।
ਹਾਂਜੀ ਹਾਂਜੀ ਬਿਲਕੁਲ, ਵਧੀਆ ਫੈਸਲਾ ਲੱਗਾ।
ਹਾਂ, ਵਧੀਆ ਗੱਲ ਹੈ ਬਹੁਤ ਬਹੁਤ।
ਅੱਛਾ, ਬਹੁਤ ਬਹੁਤ ਦੇਰ ਦੀ ਮੰਗ ਸੀ ਆਮ ਲੋਕਾਂ ਦੀ, ਹੈ ਨਾ?
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ, ਅਸੀਂ ਖੁਸ਼ ਹਾਂ, ਅਸੀਂ ਖੁਸ਼ ਹਾਂ ਉਹਨਾਂ ਦੇ ਫੈਸਲੇ ਨਾਲ।
ਹਾਂ, ਕੀ ਬਾਤ ਹੈ, ਵਧੀਆ। ਤਾਂ ਬਿਲਕੁਲ, ਬਸ ਧੰਨਵਾਦ ਜੀ, ਧੰਨਵਾਦ ਜੀ।
ਬੈਠ ਬੈਠੋ ਚਾਹ।
ਤਾਂ ਬਿਲਕੁਲ ਬਹੁਤ ਖੁਸ਼ ਨੇ ਜਿਹੜੇ ਇੱਥੋਂ ਦੇ ਦੁਕਾਨਦਾਰ ਨੇ ਆਸ-ਪਾਸ ਦੇ, ਉਹ ਕਿਤੇ ਨਾ ਕਿਤੇ ਇਹ ਕਹਿੰਦੇ ਨੇ ਕਿ ਵਾਕਿਆ ਸਾਨੂੰ ਖੁਸ਼ੀ ਹੈ ਕਿ ਜੇ ਸਰਕਾਰ ਨੇ ਇਹ ਫੈਸਲਾ ਲਿੱਤਾ ਤਾਂ ਇਹ ਕੁਝ ਸੋਚ ਸਮਝ ਕੇ ਹੀ ਫੈਸਲਾ ਲਿੱਤਾ ਗਿਆ। ਸਰਕਾਰ ਦਾ ਇਹ ਫੈਸਲਾ ਹੈ, ਪਵਿੱਤਰ ਸ਼ਹਿਰ ਦਾ ਦਰਜਾ ਦੇ ਦਿੱਤਾ ਗਿਆ ਅੰਮ੍ਰਿਤਸਰ ਨੂੰ। ਕਿਸ ਤਰ੍ਹਾਂ ਲੱਗਾ?
ਪਵਿੱਤਰ ਸ਼ਹਿਰ ਦਾ ਦਰਜਾ ਤੇ ਦਿੱਤਾ, ਪਰ ਉਹੋ ਜਿਹੀ ਗੱਲਬਾਤ ਨਹੀਂ ਬਣੀ, ਹਰ ਥਾਂ ਤੇ ਕੂੜਾ।
ਹਜੇ ਦਰਜਾ ਦਿੱਤਾ ਹੀ ਹੈ, ਅੱਜ ਤੋਂ ਤਿਆਰੀਆਂ ਸ਼ੁਰੂ ਹੋ ਗਈਆਂ।
ਦਿੱਤਾ ਹੀ ਹੈ।
ਸਰਕਾਰ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਫੰਡ ਵੀ ਮੰਗਾਂਗੇ ਕੇਂਦਰ ਸਰਕਾਰ ਤੋਂ ਵੀ, ਅਸੀਂ ਆਪਣੇ ਵੱਲੋਂ ਵੀ ਫੰਡ ਜਾਰੀ ਕਰਾਂਗੇ। ਹੁਣ ਸਫਾਈ ਦਾ ਖਾਸ ਧਿਆਨ ਰੱਖਿਆ ਜਾਏਗਾ, ਟ੍ਰੈਫਿਕ ਦੀ ਕੋਈ ਸਮੱਸਿਆ ਨਹੀਂ ਹੋਏਗੀ, ਇਹ ਸਾਰੀਆਂ ਸਮੱਸਿਆਵਾਂ ਦੂਰ ਹੋਣਗੀਆਂ ਹੁਣ ਅੱਜ ਤੋਂ ਬਾਅਦ।
ਦੇਖੋ ਜੀ, ਹੋਵੇ ਤਾਂ ਸਭ ਤੋਂ ਵਧੀਆ ਗੱਲ ਹੈ, ਪਰ ਜੋ ਸ਼ਹਿਰ ਦਾ ਹਾਲ ਬਣਿਆ, ਹਰ ਥਾਂ ਤੇ ਕੂੜਾ ਬਹੁਤ ਜ਼ਿਆਦਾ ਨਿਕਲਿਆ ਹੈ, ਬਾਕੀ ਹਰ ਥਾਂ ਤੇ ਗੰਦਗੀ ਹੈ, ਪਰ ਜਿਹੜਾ ਬਾਹਰ ਟੂਰਿਸਟ ਆ ਰਿਹਾ ਵਾ ਉਹਦੇ ਵਾਸਤੇ ਚੰਗੀ ਗੱਲ ਨਹੀਂ ਹੈਗੀ।
ਹੂੰ ਹਾਂ, ਇਹ ਇਹ ਫੈਸਲੇ ਤੋਂ ਬਾਅਦ ਲੱਗਦਾ ਵਾ ਕਿ ਸਾਰਾ ਕੁਝ ਸੁਧਰ ਜਾਏਗਾ, ਹੁਣ ਵਧੀਆ ਹੋ ਜਾਏਗਾ, ਹੈ ਨਾ?
ਸੁਧਰਦੇ ਤੇ ਚੰਗੀ ਗੱਲ ਹੈ, ਸਰਕਾਰ ਵਾਸਤੇ ਵਧੀਆ ਗੱਲ ਹੈ।
ਬਿਲਕੁਲ ਬਿਲਕੁਲ, ਲੰਬੇ ਸਮੇਂ ਤੋਂ ਮੰਗ ਸੀ, ਹੈ ਨਾ?
ਹਾਂਜੀ, ਪੂਰੀ।
ਹਾਂ ਬਿਲਕੁਲ, ਲੰਬੇ ਸਮੇਂ ਤੋਂ ਮੰਗ ਸੀ, ਤਾਂ ਇਹ ਜਿਹੜੀ ਮੰਗ ਹੈ ਕਿਤੇ ਨਾ ਕਿਤੇ ਪੂਰੀ ਕਰ ਦਿੱਤੀ ਗਈ ਹੈ। ਸਰਕਾਰ ਦੇ ਵੱਲੋਂ ਇਹ ਮੰਗ ਜਿਹੜੀ ਹੈ ਪੂਰੀ ਕਰ ਦਿੱਤੀ ਗਈ ਹੈ। ਤਾਂ ਇੰਤਜ਼ਾਰ ਜਿਹੜਾ ਵਾ ਬੇਸਬਰੀ ਦੇ ਨਾਲ ਲੋਕਾਂ ਨੂੰ ਰਹਿੰਦਾ ਹੈ ਕਿ ਕਦੋਂ ਇਹ ਜਿਹੜੀ ਮੰਗ ਹੈ ਉਹ ਪੂਰੀ ਹੋਏਗੀ। ਤੁਹਾਨੂੰ ਦੱਸ ਦਈਏ ਦੋ ਹਜ਼ਾਰ ਸੱਤ ਦੇ ਵਿੱਚ ਜਿਸ ਤਰੀਕੇ ਨਾਲ ਦੋ ਹਜ਼ਾਰ ਸੱਤ ਦੇ ਵਿੱਚ ਪਹਿਲਾਂ ਵੀ ਤਿਆਰੀ ਕੀਤੀ ਗਈ ਸੀ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅੰਮ੍ਰਿਤਸਰ ਨੂੰ, ਖਾਸ ਕਰਕੇ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ, ਤਾਂ ਇਹ ਖਾਸ ਤਿਆਰੀ ਜਿਹੜੀ ਹੈ। ਸਤਿ ਸ਼੍ਰੀ ਅਕਾਲ ਵੀਰ ਜੀ, ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇ ਦਿੱਤਾ ਗਿਆ ਸਰਕਾਰ ਦੇ ਵੱਲੋਂ, ਕਿਸ ਤਰ੍ਹਾਂ ਲੱਗਦਾ?
ਸਤਿ ਸ਼੍ਰੀ ਅਕਾਲ ਜੀ। ਇਹ ਤਾਂ ਸਭ ਤੋਂ ਵਧੀਆ ਫੈਸਲਾ ਜੀ, ਇਸ ਤੋਂ ਵਧੀਆ ਫੈਸਲਾ ਤੇ ਹੋ ਹੀ ਨਹੀਂ ਸਕਦਾ ਸਾਡੇ ਲਈ, ਅੰਮ੍ਰਿਤਸਰੀਆਂ ਲਈ ਖਾਸ ਤੌਰ ਤੇ।
ਜੀ? ਹੂੰ ਹੂੰ ਬਿਲਕੁਲ, ਬੜੇ ਦੇਰ ਦੀ ਮੰਗ ਸੀ ਹੈ ਨਾ ਲੋਕਾਂ ਦੀ, ਦੋ ਹਜ਼ਾਰ ਸੱਤ ਤੋਂ ਮੰਗ ਚੱਲਦੀ ਪਈ ਸੀ
ਅਸੀਂ ਤੇ ਜਦੋਂ ਹੋਸ਼ ਸੰਭਾਲੀ ਉਦੋਂ ਦੀ ਇਹ ਮੰਗ ਕਰ ਰਹੇ ਹਾਂ ਤੇ ਪਰਸਨਲੀ ਜਾ ਜਾ ਕੇ ਕੋਈ ਰਸਤੇ 'ਚ ਵਿੱਚ ਖਲੋਂਦਾ ਉਹਨੂੰ ਰੋਕਦੇ ਆ ਵੀ ਸਿਗਰਟ ਨਹੀਂ ਪੀਣੀ।
ਜੀ,
ਬਾਕੀ ਇਹਦੇ ਵਿੱਚ ਦਰਜੇ ਦੇ ਨਾਲ ਨਾਲ ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਵੀ ਛੋਟੇ ਛੋਟੇ ਚਾਹੇ ਹੋਰਡਿੰਗ ਜਾਂ ਛੋਟੇ ਪੋਸਟਰ ਜ਼ਰੂਰ ਲਾਏ ਜਾਣ ਵੀ ਇਸ ਰੋਡ ਦੇ ਉੱਤੇ ਪਤਾ ਲੱਗੇ ਵੀ ਸਿਗਰਟ, ਬੀੜੀ, ਤੰਬਾਕੂ ਜਾਂ ਇਹ ਚੀਜ਼ਾਂ ਦੀ ਵਰਤੋਂ ਨਾ ਕੀਤੀ, ਕਿਉਂਕਿ ਟੂਰਿਸਟ ਜਦੋਂ ਆਉਂਦਾ ਨਾ, ਉਹਨੂੰ ਅਣਜਾਣ ਹੁੰਦਾ, ਉਹਨੂੰ ਨਹੀਂ ਪਤਾ ਹੁੰਦਾ, ਤੇ ਉਹ ਕੋਈ ਸਾਡੇ ਵਰਗਾ ਗਲਤ ਲਹਿਜੇ ਨਾਲ ਬੋਲਦਾ, ਉਹਨੂੰ ਗਲਤ ਫੀਲ ਹੁੰਦਾ।
ਤਾਂ ਜੋ ਲੋਕਾਂ ਨੂੰ ਪਤਾ ਲੱਗੇ। ਜੀ ਜੀ ਜੀ,
ਪਿਆਰ ਨਾਲ ਦੱਸਿਆ ਜਾਵੇ, ਪਿਆਰ ਨਾਲ ਕੀਤਾ ਜਾਵੇ ਤੇ ਸਾਰੇ ਕੰਮ ਵਧੀਆ ਹੋ ਜਾਣਗੇ ਜੀ।
ਹਾਂ, ਇਫੈਕਟ ਗਲਤ ਨਾ ਜਾਵੇ ਜਿਹਦੇ ਨਾਲ।
ਹਾਂ, ਬਸ ਸਰਕਾਰ ਦੀ ਇਹ ਬਹੁਤ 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 ਵਧੀਆ ਮਤਲਬ ਇਹ ਉਪਰਾਲਾ ਹੈ ਜੀ।
ਅੱਛਾ, ਹੋਰ ਵੀ ਬਹੁਤ ਸਾਰੇ ਫੈਸਲੇ ਲੈਣ ਦੀ ਤਿਆਰੀਆਂ ਨੇ ਸਰਕਾਰ ਦੀਆਂ।
ਸਰ, ਅਸੀਂ ਇਹੋ ਜਿਹੇ ਹਰ ਫੈਸਲੇ ਨਾਲ ਸਰਕਾਰ ਦਾ ਸਮਰਥਨ ਵੀ ਕਰਦੇ ਹਾਂ, ਸਰਕਾਰ ਦੇ ਨਾਲ ਚੱਲਦੇ ਹਾਂ ਜੀ।
ਬਿਲਕੁਲ ਸਹੀ ਗੱਲ ਹੈ ਕਿ ਧਾਰਮਿਕ ਭਾਵਨਾ ਆਹਤ ਨਾ ਹੋਵੇ ਲੋਕਾਂ ਦੀ, ਜਿਸ ਵਜ੍ਹਾ ਕਰਕੇ ਇਹ ਖਾਸ ਫੈਸਲੇ ਜਿਹੜੇ ਨੇ ਉਹ ਸਰਕਾਰ ਦੇ ਵੱਲੋਂ ਜ਼ਰੂਰ ਲਿੱਤੇ ਗਏ ਨੇ, ਤਾਂ ਲੈਣੇ ਵੀ ਚਾਹੀਦੇ ਨੇ। ਇਹ ਫੈਸਲੇ ਜਿਹੜੇ ਨੇ ਉਹ ਖਾਸ ਹੁੰਦੇ ਨੇ, ਹਰ ਇੱਕ ਦੇ ਵਾਸਤੇ ਖਾਸ ਹੁੰਦੇ ਨੇ। ਵੀਰ ਜੀ ਸਤਿ ਸ਼੍ਰੀ ਅਕਾਲ, ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ? ਸਿਮਰਪਾਲ ਸਿੰਘ।
ਅੱਛਾ, ਕੀ ਕਹਿਣਾ ਚਾਹੁੰਦੇ ਸਰਕਾਰ ਦਾ ਜਿਹੜਾ ਫੈਸਲਾ ਹੈ ਕਿ ਅੰਮ੍ਰਿਤਸਰ ਦੇ ਜਿਹੜੇ ਅੰਦਰੂਨੀ ਇਲਾਕੇ ਨੇ ਉਹਨਾਂ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦੇ ਦਿੱਤਾ ਗਿਆ ਹੈ, ਮੀਟ, ਸ਼ਰਾਬ, ਤੰਬਾਕੂ ਸਭ ਦੁਕਾਨਾਂ ਬੰਦ, ਕੋਈ ਇੱਥੇ ਨਹੀਂ ਖੋਲੇਗਾ, ਉਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਹਾਂਜੀ ਹਾਂਜੀ ਵੀਰ ਜੀ, ਜ਼ਰੂਰ ਜੀ ਜ਼ਰੂਰ। ਭਾਜੀ ਬਹੁਤ ਚਿਰ ਪਹਿਲਾਂ ਗੱਲ ਹੈਗੀ ਏ, ਇੱਥੇ ਹਰ ਇੱਕ ਦੁਕਾਨ ਨੂੰ ਕਿਹਾ ਵਾ, ਦੁਕਾਨ ਛੱਡੋ ਤੇ ਭਈ ਇੱਥੇ ਹਰ ਇੱਕ ਜਗ੍ਹਾ ਹੋਟਲ ਤੇ ਵੀ ਮਿਲਦੀਆਂ ਵਾ ਦਾਰੂ, ਚਿਕਨ ਹੈਗੀਆਂ।
ਜੀ ਜੀ, ਹੁਣ ਨਹੀਂ ਮਿਲੇਗੀ ਅੱਗੇ ਤੋਂ, ਹੈ ਨਾ? ਅੱਜ ਤੋਂ ਨਹੀਂ ਪਤਾ, ਕਿਉਂਕਿ ਅੱਜ ਤੋਂ ਸ਼ੁਰੂਆਤ ਕੀਤੀ ਹੈ ਸਰਕਾਰ ਨੇ, ਸਖਤੀ ਹੋ ਜਾਏਗੀ, ਹੈ ਨਾ?
ਉਹ ਚਲੋ ਇਹ ਵੀ ਵੇਚ ਲੈਂਦੇ ਆ, ਇਹ ਵੀ ਵੇਖ ਲੈਂਦੇ ਆ, ਇੱਕ ਦਿਨ ਚੜ੍ਹਨੇ ਨਹੀਂ, ਇੱਕ ਦਿਨ ਚੜ੍ਹਨਾ, ਕੋਈ ਗੱਲ ਨਹੀਂ ਮਹਾਰਾਜ।
ਹੁਣ ਹੋਣਾ ਹੋਣਾ ਚਾਹੀਦਾ ਹੈ ਨਾ। ਅੱਛਾ, ਫੈਸਲੇ ਤੇ ਸੰਤੁਸ਼ਟ ਜੇ ਤੁਸੀਂ, ਖੁਸ਼ ਜੇ ਸਰਕਾਰ ਦੇ ਫੈਸਲੇ?
ਹਾਂਜੀ ਹਾਂਜੀ ਭਾਈ, ਹੰਡਰਡ ਪਰਸੈਂਟ ਹੰਡਰਡ ਪਰਸੈਂਟ।
ਸੌ ਪਰਸੈਂਟ।
ਹਾਂਜੀ ਭਾਈ, ਇੰਨਾ ਵੱਡਾ ਦਰਬਾਰ ਵਾ, ਵਰਲਡ ਫੇਮਸ ਸੱਚਖੰਡ ਸਾਹਿਬ, ਤੇ ਇੱਥੇ ਦੁਨੀਆ ਆਪਾਂ ਆਪ ਲੋਕਾਂ ਨੂੰ ਮਨਾ ਕਰਦੇ ਇੱਥੇ ਦਾਰੂ ਨਾ ਪੀਓ, ਚਿਕਨ ਨਾ ਖਾਓ, ਹੋਟਲ ਵਾਲੇ ਖਾਂਦੇ ਪੀਂਦੇ ਆ।
ਹਾਂ ਬਿਲਕੁਲ, ਦੁਨੀਆ ਆਉਂਦੀ ਹੈ। ਹਾਂ, ਪਰ ਹੁਣ ਸਰਕਾਰ ਦੇ ਫੈਸਲੇ ਦੇ ਬਾਅਦ ਸੋਨੇ ਤੇ ਸੁਹਾਗਾ ਹੋ ਜਾਏਗਾ। ਪਹਿਲਾਂ ਤੁਸੀਂ ਰੋਕਦੇ ਸੀ, ਹੁਣ ਪ੍ਰਸ਼ਾਸਨ ਵੀ ਰੋਕੇਗਾ, ਹੈ ਨਾ?
ਹਾਂਜੀ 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 ਹਾਂਜੀ, ਜ਼ਰੂਰ ਜੀ ਜ਼ਰੂਰ, ਰੋਕਣਗੇ ਫੇਰ ਹੀ ਮੰਨਾਂਗੇ ਆਪਾਂ, ਆਪਾਂ ਤਾਂ ਮੰਨਦੇ ਹਾਂ।
ਹਾਂ ਬਿਲਕੁਲ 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 ਸਹੀ ਗੱਲ ਹੈ ਕਿ ਜੇਕਰ ਰੋਕਿਆ ਜਾਏਗਾ ਤਾਂ ਫੇਰ ਹੀ ਗੱਲ ਬਣੇਗੀ।
ਧੰਨਵਾਦ ਜੀ।
ਸਿੰਘ ਸਾਹਿਬ ਮੌਜੂਦ ਨੇ। ਵਾਹਿਗੁਰੂ ਜੀ ਦਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬੜਾ ਫੈਸਲਾ ਕਿਸ ਤਰ੍ਹਾਂ ਲੱਗਾ ਸਰਕਾਰ ਦਾ? ਅੰਮ੍ਰਿਤਸਰ ਜਿਹੜਾ ਵਾ ਪਵਿੱਤਰ ਸ਼ਹਿਰ ਦਾ ਦਰਜਾ ਦੇ ਦਿੱਤਾ ਗਿਆ ਅੰਮ੍ਰਿਤਸਰ, ਤਲਵੰਡੀ ਸਾਬੋ ਅਤੇ ਅਨੰਦਪੁਰ ਸਾਹਿਬ ਨੂੰ। ਅੰਮ੍ਰਿਤਸਰ ਖਾਸ ਕਰਕੇ ਕੀ ਕਹਿਣਾ ਚਾਹੁੰਦੇ?
ਹਾਂਜੀ ਹਾਂਜੀ, ਚੜ੍ਹਦੀ ਕਲਾ ਜੀ, ਬਹੁਤ ਵਧੀਆ, ਚੜ੍ਹਦੀ ਕਲਾ, ਚੜ੍ਹਦੀ।
ਵਧੀਆ ਲੱਗਾ ਫੈਸਲਾ? ਲੱਗਦਾ ਕਿ ਇਸ ਤਰ੍ਹਾਂ ਦਾ ਫੈਸਲਾ ਬਹੁਤ ਚਿਰ ਪਹਿਲੇ ਲੈਣਾ ਚਾਹੀਦਾ ਸੀ, ਕਿਉਂਕਿ ਮੰਗ ਸੀ, ਆਮ ਜਨਤਾ ਦੀ ਮੰਗ ਸੀ, ਆਮ ਸ਼ਰਧਾਲੂਆਂ ਦੀ ਮੰਗ ਸੀ ਕਿ ਮੀਟ, ਸ਼ਰਾਬ, ਤਮਾਕੂ, ਬੀੜੀ ਇਹ ਆਸ-ਪਾਸ ਨਹੀਂ ਹੋਣੇ ਚਾਹੀਦੇ ਅੰਮ੍ਰਿਤਸਰ ਦੇ ਵਿੱਚ, ਨਹੀਂ ਸੀ ਮੁੱਕਦੇ ਪਏ ਹਨ।
ਹਾਂਜੀ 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 ਚੜ੍ਹ ਬਹੁਤ ਬਹੁਤ ਵਧੀਆ ਫੈਸਲਾ ਜੀ, ਚੜ੍ਹਦੀ ਕਲਾ।
ਹੁਣ ਇੱਕ ਵਧੀਆ ਫੈਸਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਦੀ ਫਤਿਹ। ਤੇ
ਇਸ ਲੋਕਾਂ ਨੂੰ ਸ਼ਦਾਈ ਬਣਾਉਣਾ ਜੀ, ਅਸੀਂ ਕਰਤਾ ਪਵਿੱਤਰ ਦਰਜਾ ਦੇ ਦਿੱਤਾ।
ਇੱਥੇ ਦਰਵਾਜ਼ੇ ਦੇ ਅੰਦਰ ਕਿਹੜੀ ਪ੍ਰੋਬਲਮ ਹੈਗੀ?
ਆਪਾਂ ਵੈਰ ਪਾਉਣਾ।
ਇਦਾਂ ਲਿਆ ਜਾਂਦਾ ਵਾ।
ਆਪਾਂ ਲੈ ਕੇ ਚੱਲੇ,
ਪ੍ਰਸ਼ਾਸਨ ਨੂੰ ਸਭ ਪਤਾ ਆ,
ਸਭ ਨੂੰ ਪਤਾ, ਦੱਸ, ਤੁਹਾਨੂੰ ਨਹੀਂ ਪਤਾ?
ਤੁਹਾਨੂੰ ਨਹੀਂ ਪਤਾ।
ਸਭ ਪਤਾ ਭਾਜੀ ਤੁਹਾਨੂੰ। ਤੁਹਾਨੂੰ ਬੈਟਰੀਆਂ ਦੇਖਦੀਆਂ ਲ- ਜਾਮ ਲੱਗੀਆਂ, ਤੁਹਾਨੂੰ ਦੂਜੇ ਕੰਮ ਨਹੀਂ ਦੇਖਦੇ ਹੈਗੇ।
ਅਸੀਂ ਬੈਟਰੀ ਦੀ ਗੱਲ ਹੀ ਨਹੀਂ ਕਰਦੇ ਪਏ ਸਰ।
ਮੈਂ ਇੱਕ ਪੱਤਰਕਾਰ ਦੀ ਗੱਲ ਕਰਦਾ ਪਿਆ ਵਾਂ,
ਨਹੀਂ, ਗੱਲ ਕਰਨੇ ਆ ਤੁਹਾਨੂੰ ਨਹੀਂ,
ਹਾਂਜੀ,
ਉਹਨਾਂ ਨੂੰ ਸਿਰਫ ਜਾਮ ਦੇਖਦੇ, ਬੈਟਰੀਆਂ ਨੀ ਲੱਗੇ, ਬਾਕੀ ਮਾੜਾ ਕੰਮ ਕੋਈ ਨਹੀਂ ਦਿਖਦਾ ਉਹਨਾਂ ਨੂੰ।
ਹਾਂ ਹਾਂ,
ਸਭ
ਉਹਨੂੰ ਬਸ ਬੈਟਰੀ
ਤੁਹਾਨੂੰ ਪਤਾ
ਪਤਾ ਹੁੰਦਾ
ਚੁੱਪਦੀ ਆ।
ਨਿਹੰਗ ਸਿੰਘਾਂ ਵੱਲੋਂ ਮਾੜੇ ਕੰਮਾਂ ਵਾਲੀ ਨਜ਼ਰ ਰੱਖੀ ਜਾਂਦੀ ਹੈ।
ਮੀਡੀਆ ਨੂੰ।
ਉਹ ਉਹਨਾਂ ਹੋਟਲਾਂ ਦੇ ਬਾਹਰ ਧਰਨੇ ਲਾ ਕੇ ਬੈਠੇ ਹੋਏ ਨੇ, ਬੜੀ ਵਾਰੀ ਧਰਨੇ ਲਾਏ, ਤੁਸੀਂ ਵੀ ਵੇਖਦੇ ਹੋਣੇ ਤਸਵੀਰਾਂ, ਕਿ ਉਹ ਲੱਗਦਾ ਨਹੀਂ ਸਹੀ ਆ?
ਤੇ ਸਹੀ ਗਿਆ ਤੇ ਸਰਕਾਰ ਸਾਥ ਦੇਵੇ ਨਾ।
ਆ ਤੇ ਫੇਰ ਤੇ ਫੇਰ ਤੇ ਇਕੱਲੀ ਬੈਟਰੀ ਨਾ ਨਾ ਕਹੀ ਜਾਓ।
ਮੈਂ ਤੁਹਾਨੂੰ ਇਹ ਗੱਲ ਨਹੀਂ ਕਹੀ, ਮੈਂ ਕਿਹਾ ਵੀ ਜਦੋਂ ਵੀ ਕੋਈ ਪੱਤਰਕਾਰ ਆਉਂਦਾ ਨਾ, ਵੀਡੀਓ ਪਾਉਂਦਾ ਸਾਡੀਆਂ ਵੀ ਬੈਟਰੀ ਰਿਕਸ਼ੇ ਵਾਲੇ ਖਲੋਤੇ ਆ, ਅਸੀਂ ਤਾਂ ਰੋਟੀ ਕਮਾਣੀ ਬੱਚਿਆਂ ਜੋਗੀ।
ਹਾਂ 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 ਬਿਲਕੁਲ।
ਜਿਹੜੇ ਗਲਤ ਕੰਮ ਕਰਕੇ ਆਪਣੇ ਕੋਠੀਆਂ ਵਾਦੇ, ਉਹਨਾਂ ਦੇ ਕੋਈ ਨਹੀਂ ਕਰਦੀ ਸਰਕਾਰ ਕੋਈ ਫੈਸਲਾ।
ਕੋਠੀਆਂ ਕੋਠੀਆਂ ਬਾਰੇ ਤੁਸੀਂ ਬੋਲਦੇ ਨਹੀਂ, ਅੱਗੇ ਨਹੀਂ ਲੱਗਦੇ, ਅੱਗੇ ਲੱਗੋ। ਮੀਡੀਆ ਦਾ ਕੰਮ ਹੈ ਨਾਲ ਤੁਰਨਾ,
ਭਾਜੀ ਮੇਰੀ ਆਪਾਂ ਅਸੀਂ ਵੈਰ ਪਾਉਣਾ,
ਯਾਰ ਮੀਡੀਆ ਕੀ ਕਰਦੀ ਆ?
ਨਾਲ ਤੁਰਨਾ, ਆਪ ਥੋੜੀ ਜਾ ਕੇ
ਉਹ ਭਾਜੀ ਮੀਡੀਆ ਨੂੰ ਸਭ ਪਤਾ
ਅਸੀਂ ਵੈਰ ਪਾਉਣਾ।
ਕਬਰਨ ਲੱਗੇ।
ਹੈਗਾ ਵਾ, ਹਰ ਚੀਜ਼ ਪਤਾ ਹੁੰਦੀ ਹੈ ਮੀਡੀਆ ਨੂੰ, ਪਤਾ ਪੁਲਿਸ ਨੂੰ ਪਤਾ।
ਖੋਲ ਕੇ ਬੋਲੋ, ਬੋਲਦੇ ਨਾਲ।
ਤੁਸੀਂ ਮੇਰੀ ਗੱਲ ਸੁਣੋ,
ਵੇਖੋ ਕੈਮਰੇ ਸਾਹਮਣੇ ਮੈਂ ਵੀ ਆ, ਮੈਂ ਹੁਣੇ ਚੱਲਦਾ ਤੁਹਾਡੇ ਨਾਲ, ਮੈਂ ਹੋਟਲ ਦੇ ਅੰਦਰ ਵੜਾਂਗਾ, ਤੁਸੀਂ ਦੱਸੋ ਸਹੀ ਕਿਹੜਾ
ਅਸੀਂ ਬੋਲਦੇ ਪਏ ਆ
ਅਸੀਂ ਕੋ ਕਿਸੇ ਨਾਲ ਵੈਰ ਲਈਏ ਸਰ?
ਵਾ।
ਆਹ ਮੇਰੀ ਗੱਲ ਸੁਣੋ, ਇੱਕ
ਯਾਰ, ਅਸੀਂ ਉਹ ਹੋਟਲਾਂ
ਅਸੀਂ
ਮਿੰਟ,
ਦੇ ਕੰਮ
ਹਰ
ਮੇਰੀ ਬੇਨਤੀ ਸੁਣੋ,
ਕਰਨਾ ਵਾ,
ਕੋਈ ਵੈਰ ਤੋਂ ਡਰਦਾ,
ਇੱਕ ਮਿੰਟ, ਮੇਰੀ ਬੇਨਤੀ ਸੁਣੋ।
ਅਸੀਂ ਕੋ ਕਿਸੇ ਨਾਲ ਵੈਰ ਲਈਏ?
ਅਸੀਂ ਕੰਮ ਕਰਨਾ ਇੱਥੇ
ਹਰ ਕੋਈ ਵੈਰ ਤੋਂ
ਤੁਸੀਂ ਮੇਰੀ
ਹੋਟਲਾਂ ਦੇ ਉੱਤੇ।
ਡਰਦਾ ਹੈ, ਅਸੀਂ ਕਿਉਂ ਨਹੀਂ ਡਰਦੇ?
ਬੇਨ- ਮੇਰੀ ਬਾਤ ਮੇਰੀ ਸੁਣੋ, ਮੇਰੀ ਗੱਲ ਸੁਣੋ, ਆਪਣੇ ਸਾਰੇ ਵੀਰ ਭਰਾ ਗਏ ਆ, ਆਪਾਂ ਕਹਿੰਦੇ ਵੈਰ ਨਹੀਂ ਪਾਉਣਾ।
ਦੱਸੋ। ਹਾਂ ਹਾਂ, ਮੈਂ ਭਾਜੀ ਅੰਮ੍ਰਿਤਸਰ ਦਾ, ਮੈਂ ਦਿੱਲੀ ਥੋੜੀ ਆਇਆ, ਅੰਮ੍ਰਿਤਸਰ ਦਾ
ਤੁਸੀਂ ਅੱਜ ਪਰ ਛੇ ਮਹੀਨੇ ਬਾਅਦ, ਸਾਲ ਬਾਅਦ ਆਏ ਤੁਸੀਂ, ਠੀਕ ਆ? ਤੇ ਦਿੱਲੀ ਨੂੰ ਆਏ ਤੁਸੀਂ ਅੱਜ, ਤੁਸੀਂ ਕਹੋਗੇ ਕਿ ਆਹ ਹੋਟਲ ਕੰਮ ਕਰਦਾ, ਚਲੋ ਹਟਣਾ, ਤੁਸੀਂ ਆਪਾਂ ਚੱਲ ਗਏ, ਤੁਸੀਂ ਕਹਿ ਕੇ ਸੁਣੋ ਭਾਜੀ ਕਰੋ, ਠੀਕ ਆ।
ਹਾਂ। ਕੰਮ ਹੋਣੇ ਚਾਹੀਦੇ ਬੰਦ ਵੇ ਹੋਟਲਾਂ ਦੇ ਅੰਦਰ। ਬਿਲਕੁਲ, ਹੋਟਲਾਂ ਦੇ ਅੰਦਰ ਜਿਹੜੇ ਕੰਮ ਹੁੰਦੇ ਆ, ਵੀਰ ਕਹਿੰਦੇ ਪਏ ਨੇ ਉਹ ਵੀ ਬੰਦ ਹੋਣੇ ਚਾਹੀਦੇ। ਇੱਥੇ ਤਮਾਮ ਹੋਟਲ ਨੇ ਜਿੱਥੇ ਇਸ ਤਰ੍ਹਾਂ ਦੇ ਗਲਤ ਕੰਮ ਹੁੰਦੇ ਨੇ। ਨਿਹੰਗ ਸਿੰਘਾਂ ਵੱਲੋਂ ਬੜੀ ਵਾਰ ਉਹਨਾਂ ਤੇ ਸਖਤੀ ਕੀਤੀ ਗਈ ਹੈ, ਪ੍ਰਸ਼ਾਸਨ ਵੱਲੋਂ ਕੀਤੀ ਗਈ, ਪਰ ਫਿਰ ਵੀ ਉਹ ਕੰਮ ਨਹੀਂ ਬੰਦ ਹੁੰਦੇ। ਇਹਨਾਂ ਭਰਾਵਾਂ ਦੀ ਅਪੀਲ ਹੈ ਸਰਕਾਰ ਦੇ ਅੱਗੇ ਕਿ ਜਿਹੜੇ ਹੋਟਲਾਂ ਦੇ ਵਿੱਚ ਗਲਤ ਕੰਮ ਚੱਲਦੇ ਨੇ ਉਹਨਾਂ ਨੂੰ ਵੀ ਬੰਦ ਕਰਾਇਆ ਜਾਵੇ, ਫਿਰ ਕਿਤੇ ਜਾ ਕੇ ਅਸੀਂ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਬਣਾ ਸਕਦੇ ਹਾਂ। ਕੱਲਾ ਕੂੜਾ ਚੁੱਕ ਕੇ ਪਵਿੱਤਰ ਸ਼ਹਿਰ ਨਹੀਂ ਬਣਾ ਸਕਦੇ, ਕੱਲਾ ਤਮਾਕੂ, ਬੀੜੀ, ਸਿਗਰਟਾਂ, ਸ਼ਰਾਬ ਦੀਆਂ ਦੁਕਾਨਾਂ ਬੰਦ ਕਰਕੇ ਅਸੀਂ ਪਵਿੱਤਰ ਸ਼ਹਿਰ ਨਹੀਂ ਬਣਾ ਸਕਦੇ। ਹੋਟਲਾਂ ਦੇ ਅੰਦਰ ਜਿਹੜੇ ਗਲਤ ਕੰਮ ਚੱਲਦੇ ਨੇ, ਉਹ ਇਹਨਾਂ ਵੀਰਾਂ ਵੱਲੋਂ ਕਹਿਣਾ ਕਿ ਉਹ ਪਹਿਲਾਂ ਬੰਦ ਕਰਾਏ ਜਾਣ, ਫਿਰ ਕਿਤੇ ਜਾ ਕੇ ਪਤਾ ਲੱਗੇਗਾ ਕਿ ਵਾਕਈ ਅੰਮ੍ਰਿਤਸਰ ਪਵਿੱਤਰ ਸ਼ਹਿਰ ਬਣ ਚੁੱਕਿਆ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, Daily Post Punjabi, Amritsar.